ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੇਰੇ ਪਿੰਡ ਦੀਆਂ ਅੱਲਾਂ। ਪੁਰਾਣੇ ਸਮਿਆਂ ਵਿੱਚ ਵੱਡੇ ਪਿੰਡਾਂ ਵਿੱਚ ਘਰ ਲੱਭਣ ਵਿੱਚ ਬੜੀ ਮੁਸ਼ਕਲ ਆਉਂਦੀ ਸੀ, ਕਿਉਂਕਿ ਇੱਕੋ ਨਾਮ ਦੇ ਕਈ ਵਿਅਕਤੀ ਪਿੰਡ ਵਿੱਚ ਰਹਿੰਦੇ ਸਨ। ਕਈਆਂ ਦੇ ਨਾਂ ਅਤੇ ਪਿਤਾ ਦੇ ਨਾਂ ਵੀ ਇੱਕੋ ਸਨ। ਸ਼ਾਇਦ ਇਸ ਮੁਸ਼ਕਲ ਦਾ ਹੱਲ ਕੱਢਣ ਲਈ ਅੱਲਾਂ ਹੋਂਦ ਵਿੱਚ ਆਈਆਂ ਹੋਣ। ਇਹ ਅੱਲਾਂ ਕਿਤੇ ਰਜਿਸਟਰਡ ਨਹੀਂ ਹੁੰਦੀਆਂ। ਆਮ ਤੌਰ 'ਤੇ ਆਦਮੀ ਦੇ ਬੋਲਚਾਲ, ਕੰਮਕਾਰ, ਰਹਿਣ-ਸਹਿਣ, ਖਾਣ-ਪੀਣ ਨੂੰ ਲੋਕ ਗਹੁ ਨਾਲ ਵੇਖਦੇ ਹਨ। ਗਹੁ ਨਾਲ ਵੇਖਦੇ ਹਨ ਅਤੇ ਪਰਖਦੇ ਹਨ। ਸਮਾਜ ਤੋਂ ਕੋਈ ਵੱਖਰੀ ਵਿਸ਼ੇਸ਼ ਆਦਤ ਕਰਕੇ ਆਪਣੇ ਨਾਂ ਦੇ ਮਗਰ ਕੋਈ ਵਿਸ਼ੇਸ਼ ਵਿਸ਼ੇਸ਼ਕ ਲਵਾ ਬੈਠਦੇ ਹਨ, ਜੋ ਹੌਲੀ-ਹੌਲੀ ਅੱਲ ਬਣ ਜਾਂਦੀ ਹੈ। ਇਹ ਅੱਲ ਕਈ ਵਾਰ ਇੱਕ ਵਿਅਕਤੀ ਤੋਂ ਸ਼ੁਰੂ ਹੋ ਕੇ ਪੂਰੇ ਪਰਿਵਾਰ ਮਗਰ ਲੱਗ ਜਾਂਦੀ ਹੈ। ਕਈ ਵਾਰੀ ਪੱਤੀ ਦਾ ਰੂਪ ਧਾਰ ਲੈਂਦੀ ਹੈ। ਕਈ ਵਾਰ ਅੱਲ ਤੋਂ ਪੱਤੀ ਤੇ ਪੱਤੀ ਤੋਂ ਪਿੰਡ ਬਣ ਜਾਂਦੀ ਹੈ। ਇਹ ਅੱਲ ਅਜਿਹੀ ਸ਼ੈਅ ਹੈ ਜੋ ਜਿਸ ਨੂੰ ਇੱਕ ਵਾਰ ਚਿੰਬੜ ਜਾਵੇ, ਮਰਨ ਤੋਂ ਬਾਅਦ ਵੀ ਮਗਰੋਂ ਨਹੀਂ ਲਹਿੰਦੀ। ਚੁਗਾਵੇ ਪਿੰਡ ਤੋਂ ਉੱਠ ਕੇ ਇੱਕ ਪਰਿਵਾਰ ਨੇ ਪਿੰਡ ਤੋਂ ਕਾਫ਼ੀ ਦੂਰ ਖੇਤਾਂ ਵਿੱਚ ਆਪਣਾ ਘਰ ਪਾ ਲਿਆ। ਚੋਰੀ-ਚਕਾਰੀ ਦੇ ਡਰੋਂ ਇੱਕ ਕੁੱਤੀ ਰੱਖ ਲਈ। ਕੁੱਤੀ ਬੜੀ ਕੌੜ ਸੀ, ਜਿਸ ਨੂੰ ਘਰ ਦੇ ਨੇੜੇ ਨਾ ਫੜਕਣ ਦਿੰਦੀ। ਲੋਕ ਉਸ ਕੁੱਤੀ ਵਾਲਾ ਘਰ ਆਖਣ ਲੱਗ ਪਏ। ਹੌਲੀ-ਹੌਲੀ ਉੱਥੇ ਦੋ-ਚਾਰ ਘਰ ਹੋਰ ਵਸ ਗਏ। ਲੋਕਾਂ ਨੇ ਕੁੱਤੀ ਵਾਲੇ ਡੇਰੇ ਕਹਿਣਾ ਸ਼ੁਰੂ ਕਰ ਦਿੱਤਾ। ਫਿਰ ਕੁਝ ਪਰਿਵਾਰ ਵਧਣ ਕਰਕੇ ਅਤੇ ਕੁਝ ਹੋਰ ਲੋਕ ਵਸਣ ਕਰਕੇ ਪੂਰਾ ਪਿੰਡ ਬਣ ਗਿਆ। ਪਤਾ ਉਦੋਂ ਲੱਗਾ ਜਦੋਂ ਉਸ ਪਿੰਡ ਦੀ ਵੱਖਰੀ ਪੰਚਾਇਤ ਪਿੰਡ ਕੁੱਤੀਵਾਲ ਦੇ ਨਾਂ 'ਤੇ ਬਣ ਕੇ ਹੋਂਦ ਵਿੱਚ ਆ ਗਈ। ਕਿਸੇ ਨੇ ਕੋਈ ਉਜ਼ਰ ਨਾ ਕੀਤਾ। ਹੁਣ ਇਹ ਘੁੱਗ ਵਸਦਾ ਪਿੰਡ ਹੈ। ਪਿੰਡ ਕੁੱਤੀਵਾਲ, ਬਲਾਕ ਚੁਗਾਵਾ, ਜ਼ਿਲ੍ਹਾ ਅੰਮ੍ਰਿਤਸਰ। ਸਾਡੇ ਪਿੰਡ ਦੇ ਦੋ ਸਕੇ ਭਰਾ, ਜਿਨ੍ਹਾਂ ਦੇ ਨਾਵਾਂ ਦਾ ਕੋਈ ਲੋਕਾਂ ਨੂੰ ਪਤਾ ਨਹੀਂ, ਸਾਰੇ ਪਿੰਡ ਵਿੱਚ ਲੰਮੇ ਕਰਕੇ ਜਾਣੇ ਜਾਂਦੇ ਹਨ। ਆਪਣੀ ਅਵੈੜ ਵੱਛੀ ਨੂੰ ਤੇਲ ਦੇਣ ਲੱਗੇ, ਜੋ ਸੂਣ ਵਾਲੀ ਸੀ। ਬਹੁਤ ਮਿਹਨਤ ਕਰ ਲਈ। ਫਿਰ ਦੋਵਾਂ ਭਰਾਵਾਂ ਨੇ ਗੁੱਸੇ ਵਿੱਚ ਆ ਕੇ ਅਜਿਹਾ ਮਰੋੜਾ ਮਾਰਿਆ ਕਿ ਵੱਛੀ ਪਰਲੋਕ ਸਿਧਾਰ ਗਈ। ਉਹਨਾਂ ਦੀ ਮਾਂ ਨੇ ਸਮਝਾਇਆ ਕਿ ਗਾਂ ਦਾ ਪਾਪ ਬੜਾ ਲੱਗਦਾ ਹੈ, ਉੱਤੋਂ ਸੂਣ ਵਾਲੀ, ਤੁਹਾਨੂੰ ਦੋਹਰੀ ਮਾਰ ਪੈਣੀ ਹੈ। ਉਹਨਾਂ ਨੇ ਅਡਰਦਿਆਂ ਅਖੰਡ ਪਾਠ ਰਖਵਾ ਦਿੱਤਾ। ਅੱਛੋ ਭਲੇ ਜਿਹੇ ਗ੍ਰੰਥੀ ਨੂੰ ਭੁੱਲ ਬਖਸ਼ਾਉਣ ਲਈ ਅਤੇ ਗਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਕਰਨ ਦੀ ਵਿਧੀ ਸਮਝਾ ਦਿੱਤੀ। ਦੂਜੇ ਪਾਸੇ ਸਾਰੇ ਪਿੰਡ ਵਿੱਚ ਗੱਲ ਫੈਲ ਗਈ। ਲੋਕਾਂ ਨੇ ਉਹਨਾਂ ਨੂੰ ਵੱਛੀ ਮਾਰ ਕਹਿਣਾ ਸ਼ੁਰੂ ਕਰ ਦਿੱਤਾ। ਰਹਿੰਦੀ ਕਸਰ ਭੋਗ ਵਾਲੇ ਦਿਨ ਪੂਰੀ ਹੋ ਗਈ, ਜਦੋਂ ਲੋਕ ਇੱਕ ਦੂਸਰੇ ਨੂੰ ਕਹਿਣ, "ਵੱਛੀ ਮਾਰਾਂ ਨੇ ਬੜਾ ਮਾੜਾ ਕੰਮ ਕੀਤਾ।" ਉਹ ਦੋਵੇਂ ਭਰਾ ਬਜ਼ੁਰਗ ਦੁਨੀਆ ਤੋਂ ਰੁਖਸਤ ਹੋ ਚੁੱਕੇ ਹਨ, ਪਰ ਲੋਕ ਹੁਣ ਤੱਕ ਉਹਨਾਂ ਦੇ ਪਰਿਵਾਰ ਨੂੰ ਵੱਛੀ ਮਾਰ ਕਹਿੰਦੇ ਹਨ। ਸਾਡੇ ਪਿੰਡ ਦਾ ਦਲੀਪ ਸਿੰਘ ਵਿਦੇਸ਼ ਦਾ ਪੜ੍ਹਿਆ ਲਿਖਿਆ ਵਿਅਕਤੀ ਹੈ।
ਕਾਫ਼ੀ ਚਿਰ ਵਿਦੇਸ਼ 'ਚ ਰਹਿਣ ਕਰਕੇ ਉਹ ਹੁਣ ਪਿੰਡ ਖੇਤੀਬਾੜੀ ਦਾ ਕੰਮ ਕਰਦਾ ਹੈ। ਉਸ ਦਾ ਇੱਕ ਭਰਾ ਪਹਿਲਾਂ ਤੋਂ ਹੀ ਪਿੰਡ ਰਹਿ ਕੇ ਖੇਤੀ ਕਰਦਾ ਹੈ, ਜੋ ਅਨਪੜ੍ਹ ਹੈ, ਪਰ ਉਹ ਕੱਪੜੇ ਬੜੇ ਸਾਫ਼ ਸੁਥਰੇ ਪਾਉਂਦਾ ਹੈ ਅਤੇ ਲੋਕਾਂ ਨੂੰ ਵੀ ਨਸੀਹਤ ਦਿੰਦਾ ਹੈ ਕਿ ਟੀਨੋਪਾਲ ਨਾਲ ਧੋ ਕੇ ਕੱਪੜੇ ਪਾਇਆ ਕਰੋ, ਟੀਨੋਪਾਲ ਕੱਪੜਿਆਂ ਨੂੰ ਦੁੱਧ ਵਾਂਗ ਚਿੱਟਾ ਕਰ ਦਿੰਦੀ ਹੈ। ਲੋਕਾਂ ਨੇ ਉਸ ਦੀ ਨਸੀਹਤ ਮੰਨੀ ਕਿ ਨਹੀਂ, ਇਹ ਤਾਂ ਪਤਾ ਨਹੀਂ, ਪਰ ਲੋਕਾਂ ਨੇ ਉਸ ਨੂੰ ਪਾਲ ਸਿੰਘ ਟੀਨੋਪਾਲ ਕਹਿਣਾ ਸ਼ੁਰੂ ਕਰ ਦਿੱਤਾ। ਹੁਣ ਕਈਆਂ ਨੂੰ ਪਾਲ ਸਿੰਘ ਦਾ ਪਤਾ ਹੀ ਨਹੀਂ, ਉਹ ਟੀਨੋਪਾਲ ਹੀ ਕਹਿੰਦੇ ਹਨ। ਦੂਸਰੇ ਪਾਸੇ ਦੂਜਾ ਦਲੀਪ ਸਿੰਘ ਪੜ੍ਹਿਆ ਲਿਖਿਆ ਵਿਅਕਤੀ ਹੈ। ਲੋਕ ਉਸ ਨੂੰ ਦੀਪਾ ਕੁੱਤਾ ਅਤੇ ਕਈ ਨਿਰਾ ਕੁੱਤਾ ਹੀ ਬੁਲਾਉਂਦੇ ਹਨ, ਭਾਵੇਂ ਪਿੱਠ ਪਿੱਛੇ ਹੀ ਸਹੀ। ਦਰਅਸਲ ਗੱਲ ਇਹ ਹੈ ਕਿ ਦਲੀਪ ਸਿੰਘ ਗੁੱਸੇ ਵਿੱਚ ਆ ਕੇ ਕਿਸੇ ਨੌਕਰ ਨੂੰ ਗੰਦੀ ਗਾਲ੍ਹ ਦੀ ਥਾਂ ਕੁੱਤਾ ਸ਼ਬਦ ਪ੍ਰਯੋਗ ਕਰਦਾ ਹੈ। ਇੱਥੋਂ ਤੱਕ ਕਿ ਆਪਣੇ ਬੱਚਿਆਂ ਦੀ ਵੀ ਗੁੱਸੇ 'ਚ ਆ ਕੇ ਕੁੱਤਿਆਂ ਨਾਲ ਤੁਲਨਾ ਕਰਦਾ ਹੈ। ਕਿਸੇ ਕੰਮ ਵਾਲੇ ਦੇ ਲੇਟ ਆਉਣ 'ਤੇ ਕਹੇਗਾ, "ਕੁੱਤਿਆ, ਗੋਡੇ-ਗੋਡੇ ਦਿਨ ਚੜ੍ਹ ਆਇਆ, ਤੂੰ ਹੁਣ ਆਇਆ, ਜਾ ਪਸ਼ੂ ਚੋਣ ਵਾਲੇ ਪਏ ਹਨ, ਇਹ ਕੋਈ ਤੇਰਾ ਆਉਣ ਦਾ ਟਾਈਮ ਹੈ ਕੁੱਤਿਆ।" ਧਾਰਮਿਕ ਲੀਡਰਾਂ ਅਤੇ ਰਾਜਨੀਤਿਕ ਨੇਤਾਵਾਂ ਨੂੰ ਕਈ-ਕਈ ਵਾਰ ਕੁੱਤਾ ਕਹਿ ਕੇ ਭੰਡਦਾ ਹੈ। ਕਈ ਵਾਰ ਹਾਸੋਹੀਣ ਸਥਿਤੀ ਪੈਦਾ ਹੋ ਜਾਂਦੀ ਹੈ। ਤੁਸੀਂ ਪਿੰਡ ਵਿੱਚ ਮਜ਼ਦੂਰੀ ਵਾਸਤੇ ਕਿਸੇ ਦਿਹਾੜੀਦਾਰ ਨੂੰ ਸਵੇਰੇ ਦਿਹਾੜੀ 'ਤੇ ਆਉਣ ਵਾਸਤੇ ਕਹੋ ਤਾਂ ਅਗਲਾ ਭੋਲੇ ਭਾਅ ਜਵਾਬ ਦੇਵੇਗਾ, "ਨਹੀਂ ਭਾਊ, ਮੈਨੂੰ ਤੇ ਰਾਤੀਂ ਕੁੱਤਾ ਪੱਕੀ ਕਰ ਗਿਆ।" ਅਗਲਾ ਝੱਟ ਸਮਝ ਜਾਵੇਗਾ। ਕੋਈ ਕਹੇਗਾ, "ਮੈਂ ਤਾਂ ਕੁੱਤੇ ਨਾਲ 6 ਮਹੀਨੇ ਦੀ ਪੱਕੀ ਗੱਲ ਕਰ ਲਈ ਐ, ਵਾਹਵਾ ਬਣੀ ਆਉਂਦੀ ਏ।" ਹੁਣ ਦਲੀਪ ਸਿੰਘ ਨਹੀਂ ਰਿਹਾ, ਪਰ ਲੋਕ ਹੁਣ ਵੀ ਉਸ ਦੇ ਮੁੰਡਿਆਂ ਨੂੰ ਲੱਕੀ ਕੁੱਤਾ ਤੇ ਸੱਖੀ ਕੁੱਤਾ ਦੇ ਨਾਂ ਨਾਲ ਸੰਬੋਧਨ ਕਰਦੇ ਹਨ। ਹੋਰ ਤਾਂ ਹੋਰ ਸਾਡੇ ਪਿੰਡ ਦਾ ਸਾਬਕਾ ਸਰਪੰਚ ਦਰਸ਼ਨ ਸਿੰਘ ਬੋਲਣ ਵਿੱਚ ਥੋੜ੍ਹਾ ਕਪਲਾ ਹੈ, ਭਾਵੇਂ ਉਸਦੇ ਕਈ ਬੋਲਚਾਲ ਦੇ ਸ਼ਬਦ ਸ਼ੁੱਧ ਨਹੀਂ ਹਨ। ਪਹਿਲਾਂ ਉਸਦੀ ਬੋਲਚਾਲ ਤੋਂ ਲੋਕ ਉਸ ਨੂੰ ਦਰਸ਼ਨ ਸਿੰਘ ਕਪਲਾ ਕਹਿੰਦੇ ਸਨ, ਫਿਰ ਉਸਦੇ ਰਹਿਣ-ਸਹਿਣ ਕਰਕੇ ਕਮਲਾ ਕਹਿਣ ਲੱਗ ਪਏ। ਉਹ ਪਿੰਡ ਛੱਡ ਕੇ ਬਾਹਰ ਖੇਤਾਂ ਵਿੱਚ ਚਲਾ ਗਿਆ, ਜਿੱਥੇ ਪਹਿਲਾਂ ਵੀ ਦੋ-ਚਾਰ ਘਰ ਸਨ। ਹੁਣ ਲੋਕ ਉਸ ਨੂੰ ਕਮਲਿਆਂ ਦਾ ਡੇਰਾ ਕਹਿੰਦੇ ਹਨ। ਜੇਕਰ ਕੱਲ੍ਹ ਨੂੰ ਨਵੀਂ ਪੰਚਾਇਤ ਬਣ ਗਈ, ਫਿਰ ਰੱਬ ਹੀ ਰਾਖਾ। ਸਾਡੇ ਪਿੰਡ ਵਿੱਚ ਕਈ ਸ਼ਿੰਗਾਰਾ ਸਿੰਘ ਹਨ, ਪਰ ਸ਼ਿੰਗਾਰਾ ਸਿੰਘ ਤੋੜਾ ਇੱਕੋ ਹੀ ਹੈ। ਪੁਰਾਣੇ ਬਜ਼ੁਰਗ ਜਾਣਦੇ ਹਨ, ਕੁੱਜੇ ਅਤੇ ਘੜੇ ਵਿਚਕਾਰ ਇੱਕ ਮਿੱਟੀ ਦਾ ਬਰਤਨ ਹੁੰਦਾ ਸੀ।
ਦੋ ਕੁੱਜੇ, ਜੋ ਕੁੱਜੇ ਤੋਂ ਵੱਡਾ ਅਤੇ ਘੜੇ ਤੋਂ ਛੋਟਾ ਹੁੰਦਾ ਸੀ, ਉਸ ਨੂੰ ਤੌੜਾ ਕਹਿੰਦੇ ਸਨ। ਉਸ ਤੋਂ ਛੋਟੀ ਹੁੰਦੀ ਸੀ ਤੌੜੀ, ਜੋ ਦਾਲ ਸਬਜ਼ੀ ਬਣਾਉਣ ਦੇ ਕੰਮ ਆਉਂਦੀ ਸੀ। ਸ਼ਿੰਗਾਰਾ ਤੌੜਾ ਜਵਾਨੀ ਵੇਲੇ ਕਿਸੇ ਚੋਰੀ ਦੇ ਕੇਸ ਵਿੱਚ ਆਪਣੀ ਜੁੰਡਲੀ ਨਾਲ ਅੰਦਰ ਹੋ ਗਿਆ। ਭਾਵੇਂ ਉਹ ਚੋਰੀ ਵਿੱਚ ਸ਼ਾਮਲ ਨਹੀਂ ਸੀ, ਪਰ ਅਗਲਿਆਂ ਨੇ ਸਾਰੀ ਜੁੰਡਲੀ ਲਿਖਾਈ ਸੀ। ਸ਼ਿੰਗਾਰਾ ਉਂਝ ਵੀ ਉਹਨਾਂ ਤੋਂ ਵੱਖ ਨਜ਼ਰ ਆਉਂਦਾ ਸੀ, ਕਿਉਂਕਿ ਉਹ ਸਾਰੇ ਨਸ਼ੇ-ਪੱਤੇ ਦੇ ਮਾਰੇ ਸੁੱਕੇ-ਸੜੇ ਸਨ ਤੇ ਸ਼ਿੰਗਾਰਾ ਹੱਟਾ-ਕੱਟਾ ਸੀ, ਨਸ਼ੇ-ਪੱਤੇ ਤੋਂ ਦੂਰ, ਪਰ ਹੈ ਜੁੰਡਲੇਬਾਜ਼ ਸੀ। ਥਾਣੇਦਾਰ ਨੇ ਆਪਣੀ ਥਾਣੇ ਦੀ ਭਾਸ਼ਾ ਵਿੱਚ ਇੱਕ ਸਿਪਾਹੀ ਨੂੰ ਤੌੜੀਆਂ ਮੂਧੀਆਂ ਮਾਰਨ ਲਈ ਕਿਹਾ। ਥਾਣੇਦਾਰ ਦਾ ਹੁਕਮ ਸੁਣਦਿਆਂ ਅਤੇ ਇਸ਼ਾਰਾ ਸਮਝਦਿਆਂ ਇੱਕ ਸਿਪਾਹੀ ਨੇ ਸਾਰਿਆਂ ਨੂੰ ਨੰਗੇ ਕਰਕੇ ਮੂਧੇ ਪਾ ਦਿੱਤਾ। ਇੱਕ ਪਟਾ ਲੈ ਕੇ ਆ ਗਿਆ। ਸ਼ਿੰਗਾਰਾ ਵਿਚਕਾਰ ਸੀ। ਜਦੋਂ ਸ਼ਿੰਗਾਰੇ ਦੇ ਪਟਾ ਵੱਜਿਆ ਤਾਂ ਬਿੱਲੀ ਦੀ ਪੂਛ ਵਰਗੀ ਧਾਰ ਉਤਾਂਹ ਨੂੰ ਉੱਠੀ ਤੇ ਥਾਣੇਦਾਰ ਦੀ ਵਰਦੀ ਲਿੱਬੜ ਗਈ। ਥਾਣੇਦਾਰ ਵਰਦੀ ਸਾਫ਼ ਕਰਨ ਲਈ ਟੂਟੀਆਂ ਵੱਲ ਭੱਜਾ ਆ ਰਿਹਾ ਸੀ ਤੇ ਨਾਲ ਕਹਿ ਰਿਹਾ ਸੀ, "ਇਹ ਨੇ ਚੋਰ, ਇਹ ਨੇ ਚੋਰ।" ਸ਼ਿੰਗਾਰੇ ਦੀ ਖ਼ਲਾਸੀ ਹੋ ਗਈ, ਪਰ ਉਸ ਦੀ ਜੁੰਡਲੀ ਨੇ ਬੜੀ ਮਾਰ ਖਾਧੀ ਤੇ ਬਾਹਰ ਆ ਕੇ ਆਪਣੇ ਆਪ ਨੂੰ ਬਹਾਦਰ ਅਤੇ ਸ਼ਿੰਗਾਰੇ ਨੂੰ ਡਰਪੋਕ ਵਿਖਾਉਣ ਖਾਤਰ ਇਹ ਗੱਲ ਉਡਾ ਦਿੱਤੀ ਕਿ ਉਹਨਾਂ ਦੇ ਪੰਜ-ਪੰਜ ਪਟੇ ਵੱਜੇ, ਉੱਕਾ ਸੀ ਨਹੀਂ ਕੀਤੀ। ਉੱਕਾ ਸੀ ਨਹੀਂ ਕੀਤੀ, ਪਰ ਸ਼ਿੰਗਾਰੇ ਦੇ ਇੱਕੋ ਪਟਾ ਵੱਜਣ ਦੀ ਦੇਰ ਸੀ ਕਿ ਤੌੜਾ ਉੱਬਲ ਗਿਆ। ਤੌੜੀ ਕੋਈ ਨਾ ਉੱਬਲੀ। ਉਸ ਦਿਨ ਤੋਂ ਸ਼ਿੰਗਾਰਾ ਤੌੜਾ ਪ੍ਰਸਿੱਧ ਹੋ ਗਿਆ ਅਤੇ ਹੌਲੀ-ਹੌਲੀ ਜੁੰਡਲੀ ਨੇ ਉਸ ਨੂੰ ਆਪਣੇ ਨਾਲ ਪੂਰੀ ਤਰ੍ਹਾਂ ਰਲਾ ਲਿਆ ਤੇ ਅਫ਼ੀਮ 'ਤੇ ਲਾ ਦਿੱਤਾ। ਤੇ ਹੁਣ ਗੱਲ ਕਰੀਏ ਚੂਹਿਆਂ ਦੀ। ਸਿਆਣੇ ਕਹਿੰਦੇ ਸੀ, ਧੀ 18 ਦੀ ਤੇ ਮੁੰਡਾ 21ਆਂ ਤੋਂ ਘੱਟ ਨਾ ਵਿਆਹੀਏ। ਮੰਗਲ ਸਿਉਂ ਦੇ ਪਿਓ ਮੱਘਰ ਦਾ ਵਿਆਹ ਛੋਟੀ ਉਮਰ 'ਚ ਹੋ ਗਿਆ। ਮੱਘਰ ਹੈ ਵੀ ਕੱਦ ਦਾ ਮਧਰਾ ਸੀ, ਉੱਧਰ ਮੱਘਰ ਦੀ ਘਰਵਾਲੀ ਉਸ ਤੋਂ ਵੀ ਮਰੀਅਲ ਜਿਹੀ। ਉੱਪਰੋਂ ਥਲੀ ਛੇ ਮੁੰਡੇ ਹੋਏ, ਫੇਰ ਉਹ ਕਿਹੜੇ ਦਾਰਾ ਸਿੰਘ ਬਣਨੇ ਸਨ। ਲੋਕੀਂ ਉਹਨਾਂ ਨੂੰ ਚੂਹੇ ਕਹਿਣ ਲੱਗ ਪਏ ਤੇ ਅੱਜ ਤੱਕ ਕਹਿ ਰਹੇ ਹਨ। ਸਾਡੇ ਪਿੰਡ ਦਾ ਕਸ਼ਮੀਰ ਸਿੰਘ ਆਪਣੇ ਆਪ ਨੂੰ ਕਸ਼ਮੀਰ ਸਿੰਘ ਗਿੱਲ ਲਿਖਦਾ ਹੈ। ਆਪਣੀ ਜ਼ਮੀਨ ਤੇ ਪੱਕੀ ਸੜਕ ਤੋਂ ਗਿੱਲ ਫਾਰਮ ਦਾ ਰਸਤਾ ਦਰਸਾਇਆ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਹ ਆਪਣੇ ਆਪ ਨੂੰ ਕਸ਼ਮੀਰ ਸਿੰਘ ਗਿੱਲ ਸਾਬਤ ਕਰਨ ਨੂੰ ਪੂਰਾ ਜ਼ੋਰ ਲਾ ਰਿਹਾ, ਪਰ ਸਾਡੇ ਪਿੰਡ ਦੇ ਲੋਕ ਤੇ ਹੋਰ ਜਾਣਕਾਰ ਉਸ ਨੂੰ ਕਸ਼ਮੀਰਾ ਗੋਭੀ ਹੀ ਕਹਿੰਦੇ ਹਨ।
ਕਹਿੰਦੇ ਹਨ, ਇਹਨਾਂ ਦੇ ਵੱਡੇ ਵਡੇਰੇ ਆਪਣੀ ਜੱਦੀ ਜ਼ਮੀਨ ਛਾਉਣੀ ਆਉਣ ਕਰਕੇ ਇੱਥੇ ਆ ਵਸੇ। ਉੱਥੇ ਪਿੱਛੇ ਇਹਨਾਂ ਦੀ ਜ਼ਮੀਨ ਵਿੱਚ ਗੰਦਾ ਨਾਲਾ ਪੈਣ ਕਰਕੇ ਗੋਭੀ ਬਹੁਤ ਹੁੰਦੀ ਸੀ। ਇੱਥੇ ਆ ਕੇ ਇਹਨਾਂ ਨੇ ਗੋਭੀ ਲਾਉਣ ਦੀ ਅਸਫਲ ਕੋਸ਼ਿਸ਼ ਕੀਤੀ। 2-3 ਸਾਲ ਘਾਟਾ ਖਾ ਕੇ ਹੁਣ ਮੁੜੇ ਹਨ। ਪਹਿਲਾਂ ਜਦੋਂ ਵੀ ਪਿੰਡ ਦਾ ਕੋਈ ਆਦਮੀ ਮਿਲਦਾ ਤਾਂ ਉਹ ਉਸ ਨੂੰ ਗੋਭੀ ਲਾਉਣ ਦੀ ਤਰਕੀਬ ਦੱਸਦੇ। ਕਿਸੇ ਹੋਰ ਨੂੰ ਕਹਿੰਦੇ, ਗੋਭੀ ਰਵਾਇਤੀ ਫਸਲਾਂ ਨਾਲੋਂ 3 ਗੁਣਾ ਵੱਧ ਪੈਸੇ ਦਿੰਦੀ ਹੈ। ਪਰ ਹਰ ਵੇਲੇ ਗੋਭੀ ਦਾ ਗੁਣਗਾਨ ਕਰਦੇ ਜਾਂ ਪਿਛਲੇ ਸਮੇਂ ਵਿੱਚ ਵੱਟੀ ਗੋਭੀ ਦੀ ਰਕਮ ਦੱਸ ਕੇ ਝੁਰਦੇ ਰਹਿੰਦੇ। ਉਹਨਾਂ ਦੇ ਆਖੇ ਲੱਗ ਕਿਸੇ ਨੇ ਗੋਭੀ ਨਾ ਲਾਈ। ਇੱਥੋਂ ਤੱਕ ਕਿ ਉਹ ਵੀ ਅੱਕ ਗਏ ਕਿ ਗੋਭੀ ਦਾ ਕੰਮ ਛੱਡ ਗਏ। ਪਰ ਹਰ ਕੋਈ ਉਹਨਾਂ ਨੂੰ ਗੋਭੀ ਦੇ ਨਾਂ ਨਾਲ ਯਾਦ ਕਰਦਾ। ਪਹਿਲਾਂ ਲੋਕੀ ਕਸ਼ਮੀਰ ਸਿੰਘ ਦੇ ਪਿਤਾ ਕਰਨੈਲ ਸਿੰਘ ਨੂੰ ਕੈਲਾ ਗੋਭੀ ਕਹਿੰਦੇ ਸਨ, ਹੁਣ ਕਸ਼ਮੀਰ ਗੋਭੀ। ਸਾਡੇ ਪਿੰਡ ਦਾ ਦਲੀਪ ਸਿੰਘ ਪਹਿਲਾਂ ਪਿੰਡ ਵਿੱਚ ਦੀਪੇ ਸ਼ਾਹ ਦੇ ਨਾਂ ਨਾਲ ਮਸ਼ਹੂਰ ਸੀ, ਪਰ ਕਿਸੇ ਦੀ ਚੁੱਕ ਵਿੱਚ ਆ ਕੇ ਜ਼ਮੀਨ ਦੁੱਗਣੀ ਕਰਨ ਦੇ ਲਾਲਚ ਵਿੱਚ ਉਹ ਪਿੰਡ ਵਿਚਲੀ ਨਿਆਈਂ ਵਾਲੀ ਜ਼ਮੀਨ ਵੇਚ ਬੈਠਾ। ਅਗਲੇ ਬੰਨੇ ਕੰਮ ਰਾਸ ਨਾ ਆਇਆ, ਉਲਟਾ ਕਤਲ ਕੇਸ ਵਿੱਚ ਫਸਾ ਦਿੱਤਾ। ਉੱਤੋਂ ਬੇਗਾਨੇ ਪਿੰਡ ਦੀ ਦੁਸ਼ਮਣੀ। ਫਿਰ ਵੀ ਉਸਨੇ ਸਿਆਣਪ ਕੀਤੀ, ਪਿੰਡ ਵਾਪਸ ਆ ਗਿਆ। ਪਰ ਜ਼ਮੀਨ ਤੋਂ ਬੇਰੰਗ ਹੀ ਰਿਹਾ। ਹੁਣ ਲੋਕ ਉਸ ਨੂੰ ਦੀਪਾ ਨੰਗ ਕਹਿੰਦੇ ਹਨ। ਪੁਰਾਣੇ ਸਮੇਂ ਵਿੱਚ ਸਾਡੇ ਪਿੰਡ ਤੋਂ ਇੱਕ ਮੁੰਡਾ ਸਰਹੰਦ ਦੇ ਲਾਗੇ ਪਿੰਡ ਵਿੱਚ ਵਿਆਹਿਆ ਸੀ। ਮੁੰਡੇ ਦੇ ਸਹੁਰਿਆਂ ਨੇ ਪਹਿਲੀ ਭਾਜੀ ਆਪਣੇ ਲੜਕੇ ਤੇ ਰਾਜੇ ਨੂੰ ਚੁਕਾ ਕੇ ਕੁੜੀ ਦੇ ਸਹੁਰਿਆਂ, ਭਾਵ ਸਾਡੇ ਪਿੰਡ ਵੱਲ ਤੋਰ ਦਿੱਤੀ। ਉਦੋਂ ਲੋਕਾਂ ਕੋਲ ਅੱਜ ਵਾਂਗ ਆਪਣੇ ਸਾਧਨ ਨਹੀਂ ਸਨ, ਨਾ ਹੀ ਮੋਬਾਈਲ ਸਨ। ਉੱਤੋਂ ਦਿਨ ਵੀ ਛੋਟੇ ਹੋਣ ਕਾਰਨ ਉਹ ਬੱਸਾਂ ਰਾਹੀਂ ਸੂਰਜ ਛਿਪਣ ਲਾਗੇ ਸਾਡੇ ਪਿੰਡ ਦੇ ਬੱਸ ਅੱਡੇ 'ਤੇ ਉਤਰੇ। ਮਾੜੀ ਕਿਸਮਤ ਨੂੰ ਗੱਭਰੂ ਨੂੰ ਆਪਣੇ ਜੀਜੇ ਦਾ ਨਾਂ ਭੁੱਲ ਗਿਆ। ਬੱਸ ਯਾਦ ਸੀ ਤਾਂ ਆਪਣੀ ਭੈਣ ਦੇ ਸਹੁਰੇ ਦਾ ਨਾਂ। ਜਦੋਂ ਉਹਨਾਂ ਨੇ ਇੱਕ ਦੋ ਨੂੰ ਆਪਣੇ ਪਿੰਡ ਦੇ ਸਹੁਰੇ ਦਾ ਨਾਂ ਚੰਨਣ ਸਿੰਘ ਦੱਸਿਆ ਤਾਂ ਕੋਈ ਗੱਲ ਨਾ ਬਣੀ। ਜਿਹਨੂੰ ਪੁੱਛਣ ਤਾਂ ਅਗਲਾ ਕਹੇ, ਇੱਥੇ ਕਈ ਚੰਨਣ ਸਿੰਘ, ਤੁਸੀਂ ਮੁੰਡੇ ਦਾ ਨਾਂ ਦੱਸੋ ਜਾਂ ਦੱਸੋ ਕਿਹੜਾ ਚੰਨਣ। ਇੱਥੇ ਇੱਕ ਹੈ ਚੰਨਣ ਬੁੱਧੂ, ਇੱਕ ਹੈ ਚੰਨਣ ਠਿੱਬਾ, ਇੱਕ ਚੰਨਣ ਨੱਕ ਟੁੱਟਾ, ਇੱਕ ਚੰਨਣ ਖੋਤਾ, ਇੱਕ ਚੰਨਣ ਅਚਲਾ ਭੁੱਖਾ, ਇੱਕ ਚੰਨਣ ਭੁੱਖਾ, ਇੱਕ ਚੰਨਣ ਕਾਲਾ, ਇੱਕ ਚੰਨਣ ਢਿੱਡਲ। ਉਹ ਵਿਚਾਰੇ ਸ਼ਰਮਿੰਦੇ ਜਿਹੇ ਹੋ ਗਏ। ਅਖੀਰ ਰਾਜੇ ਨੂੰ ਫੁਰਨਾ ਫੁਰਿਆ। ਉਸਨੇ ਅੱਕ ਕੇ ਕਿਹਾ, ਤੁਸੀਂ ਸਾਡੀ ਜਾਨ ਛੱਡੋ, ਸਾਨੂੰ ਪਿੰਡ ਦੇ ਰਾਜੇ ਨਾਲ ਮਿਲਾਓ। ਸਿਰ 'ਤੇ ਭਾਜੀ ਵਾਲਾ ਟੋਕਰਾ ਚੁੱਕੀ ਰੁੱਸੇ ਹੋਏ ਪ੍ਰਾਹੁਣੇ ਵਾਲੀ ਚਾਲ ਚੱਲਦੇ ਉਹ ਪਿੰਡ ਦੀ ਸੱਥ ਵਿੱਚ ਪਹੁੰਚ ਗਏ।
ਜਿੱਥੇ ਰਾਜਾ ਲਛਮਣ ਸਿੰਘ ਬੈਠਾ ਗੱਪਾਂ ਮਾਰ ਰਿਹਾ ਸੀ। ਪਹਿਲਾਂ ਪਿੰਡ ਦਾ ਇੱਕੋ ਹੀ ਰਾਜਾ ਹੁੰਦਾ ਸੀ, ਰਾਜਾ ਲਛਮਣ ਸਿੰਘ। ਉਸ ਨੂੰ ਦੂਸਰੇ ਪਿੰਡਾਂ ਵਿੱਚ ਵਿਆਹੀਆਂ ਤੇ ਵਿਆਹ ਕੇ ਆਈਆਂ ਸਾਰੀਆਂ ਕੁੜੀਆਂ ਦਾ ਪਤਾ ਸੀ, ਕਿਉਂਕਿ ਹਰ ਬਰਾਤ ਵਿੱਚ ਥਾਲੀਆਂ ਕੱਢਣ ਦਾ ਜ਼ਿੰਮਾ ਉਸ ਦਾ ਹੁੰਦਾ ਸੀ। ਭਾਵੇਂ ਹੁਣ ਬਜ਼ੁਰਗ ਹੋਣ ਕਰਕੇ ਕੰਮ ਛੱਡ ਚੁੱਕਾ ਸੀ, ਪਰ ਸਕੀਰੀਆਂ ਸਾਰੀਆਂ ਯਾਦ ਸਨ। ਹੁਣ ਉਸ ਨੂੰ ਦਿਸਦਾ ਵੀ ਘੱਟ ਸੀ ਤੇ ਸੁਣਦਾ ਵੀ ਉੱਚਾ ਸੀ, ਪਰ ਉਸ ਦੇ ਪੋਤਰੇ ਨੇ ਉਸ ਨੂੰ ਮੋਟੀ-ਮੋਟੀ ਗੱਲ ਸਮਝਾ ਦਿੱਤੀ। ਰਾਜੇ ਲਛਮਣ ਸਿੰਘ ਨੇ ਗੱਭਰੂ ਨੂੰ ਪਾਸੇ ਲਿਜਾ ਕੇ ਕਿਹਾ, "ਪਿੰਡ ਹੈ ਬਹੁਤ ਵੱਡਾ, ਅੱਲ ਤੋਂ ਬਿਨਾਂ ਗੱਲ ਨਹੀਂ ਬਣਨੀ। ਤੂੰ ਮੇਰੇ ਕੰਨ ਵਿੱਚ ਸਮਝਾ ਦੇ, ਮੈਂ ਵਾਅਦਾ ਕਰਦਾਂ ਗੱਲ ਬਾਹਰ ਨਹੀਂ ਜਾਵੇਗੀ।" ਪਤਾ ਨਹੀਂ ਗੱਭਰੂ ਨੇ ਕੰਨ ਵਿੱਚ ਕੀ ਕਿਹਾ, ਰਾਜੇ ਨੇ ਆਪਣੇ ਪੋਤਰੇ ਨੂੰ ਸਾਰਾ ਕੁਝ ਸਮਝਾ ਕੇ ਉਹਨਾਂ ਨੂੰ ਟਿਕਾਣੇ 'ਤੇ ਪਹੁੰਚਾ ਦਿੱਤਾ। ਮੈਨੂੰ ਤਾਂ ਇਹ ਕਹਾਣੀ ਬਹੁਤ ਵਧੀਆ ਲੱਗੀ, ਬਹੁਤ ਹਾਸਾ ਆਇਆ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਜ਼ਰੂਰ ਪਸੰਦ ਕਰੋਗੇ। ਪਸੰਦ ਆਈ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।